ਰਹੀ ਹੈ ਚਾਰ ਤੋਂ ਪੰਜ ਘੰਟੇ ਹਸਪਤਾਲ ਦੀ। ਡਾਕਟਰ ਨੇ ਡਾਕਟਰ ਦੇ ਨਾ ਡਾਕਟਰ ਨਹੀਂ ਨਾ ਡਾਕਟਰ ਦੇ ਘਰ ਵਾਲੀ ਉੱਪਰ ਤੋਂ ਨੀਚੇ ਆਏ, ਕੰਪਾਊਂਡਰ ਨੇ ਇਲਾਜ ਕੀਤਾ, ਕੋਈ ਗਲਤ ਟੀਕਾ ਲਾਤਾ। ਘੰਟੇ ਲ- ਕਰਨ ਤੋਂ ਬਾਅਦ ਜਦ ਡੈਥ ਹੋ ਗਈ, ਫਿਰ ਇਹਨਾਂ ਨੇ ਸਾਨੂੰ ਇਹ ਵੀ ਨਹੀਂ ਕਿਹਾ ਵੀ ਕੁੜੀ ਤੁਹਾਡੀ ਮਰ ਚੁੱਕੀ, ਕਹਿੰਦੇ ਬੱਤੀ ਲੈ ਜਾਓ ਮਰੀ ਮਰਾਈ।
ਪੈਸੇ ਜਿਹੜੇ ਫਿਰ ਕਿੰਨੇ ਲੈ ਗਏ ਭਾਈ ਸਾਹਿਬ ਜੀ?
ਸਾਢੇ ਸੱਤ ਹਜ਼ਾਰ ਰੁਪਏ ਜਮ੍ਹਾਂ ਕਰਾਇਆ ਮੇਰੇ ਤੋਂ। ਇਹਨੂੰ ਕਹਿੰਦੇ ਲੈ ਜਾਓ, ਨਾ ਕੋਈ ਰੈਫਰ ਪੇਪਰ ਦਿੱਤਾ ਸਾਨੂੰ। ਬੱਤੀ ਮੈਂ ਦੁਬਾਰਾ ਬਾਰ ਐਂਬੂਲੈਂਸ ਘੁਮਾ ਕੇ ਮੈਂ ਕਿਹਾ ਰੈਫਰ ਪੇਪਰ ਦੇ ਦਿਓ ਸਾਨੂੰ, ਸਾਨੂੰ ਰੈਫਰ ਪੇਪਰ ਤੱਕ ਵੀ ਨਹੀਂ ਦਿਆ ਇਹਨਾਂ ਨੇ। ਠੀਕ ਹੈ ਜੀ, ਇੱਥੇ ਆ ਲਿਆ ਕੇ ਅਸੀਂ ਦਾਖਲ ਕਰਾਤੀ।
ਕਿਹੜੇ ਹਸਪੀਟਲ 'ਚ?
ਇਹ ਦਿਨੇਸ਼ ਜੀ।
ਅੱਛਾ।
ਸਾਢੇ ਤਿੰਨ ਵਜੇ ਦਾਖਲ ਕਰੀ, ਸਾਢੇ ਕੁ ਤਿੰਨ ਵਜੇ ਦਾਖਲ ਕਰੀ। ਇਹਨਾਂ ਨੇ ਚਾਰ ਪੰਜ ਘੰਟੇ ਰੱਖਿਆ ਡਾਕਟਰ, ਨਾ ਡਾਕਟਰ ਨਹੀਂ ਆਏ ਥੱਲੇ। ਕਹਿੰਦੇ ਫੀਸ ਜਮ੍ਹਾਂ ਕਰਾ ਦਿਓ, ਡਾਕਟਰ ਆ ਰਹੇ ਆ ਥੱਲੇ। ਅਸੀਂ ਭਰੋਸਾ ਕਰਕੇ ਚੱਲ ਆ ਜਾਏਗੇ ਡਾਕਟਰ, ਪਹਿਲੀ ਵਾਰ ਆਏ ਤੇ। ਪਰ ਮੈਂ ਨਾਮ ਸੁਣਿਆ ਸੀਗਾ ਇਹਨਾਂ ਦਾ ਵੀ ਇਹਨਾਂ ਦਾ ਡਾਕਟਰ ਵੀ ਹਸਪਤਾਲ ਬਹੁਤ ਗੰਦਾ ਏ, ਪਰ ਮੈਨੂੰ ਮੈਨੂੰ ਨਹੀਂ ਪਤਾ। ਮੇਰਾ ਪੜੋਸੀ ਲੈ ਕੇ ਆ ਗਿਆ ਮੇਰੀ ਕੁੜੀ ਨੂੰ ਉਰੇ। ਮੈਂ ਆਪਣੇ ਕੰਮ ਤੇ ਦਾ, ਮੇਰਾ ਮਿਸਤਰੀ ਦਾ ਕੰਮ ਹੈ, ਮੈਂ ਆਪਣਾ ਦਿਹਾੜੀ ਦਾ, ਮੈਨੂੰ ਨਹੀਂ ਪਤਾ ਮੇਰੀ ਕੁੜੀ ਨਾਲ ਕਿਆ ਹੋ ਰਿਹਾ ਘਰ। ਇਹ ਵੀ ਉਰੇ ਲੈ ਕੇ ਆ ਗਏ। ਜਦੋਂ ਦਾਖਲ ਕਰਨ ਲੱਗੇ ਕਰਿਆ ਸੀ ਦਿਨੇਸ਼ ਪਾ ਗਏ, ਦਿਨੇਸ਼ ਪਾ ਦਾਖਲ ਕਰਦੀ, ਚਲੋ ਹੁਣ ਤਾਂ ਹੋ ਗਈ ਦਾਖਲ, ਮਾਂ ਹੋ ਜਾਏਗੀ ਠੀਕ, ਪਰ ਇਹ ਡਾਕਟਰ ਨਹੀਂ ਉੱਪਰ ਤੋਂ ਥੱਲੇ ਆਇਆ ਜੀ। ਪੰਜ ਘੰਟੇ ਇਲਾਜ ਚੱਲਿਆ।
ਕੰਪਾਊਂਡਰਾਂ ਦੇ ਸਿਰ ਤੇ ਇਲਾਜ ਕਰਿਆ ਜੀ ਇਹਨਾਂ ਨੇ ਆਪ, ਇਹਨਾਂ ਨੇ ਕੋਈ ਕਾਰਵਾਈ ਨਹੀਂ ਕਰੀ ਹੈਗੀ।
ਇੱਕ ਮਿੰਟ,
ਕੰਪਾਊਂਡਰਾਂ ਤੋਂ ਕੋਈ ਗਲਤ ਟੀਕਾ ਲੱਗਿਆ, ਡਾਕਟਰ ਖੁਦ ਹੈ ਨਹੀਂ ਸੀਗਾ। ਵੀਡੀਓ ਬਣਾ ਕੇ ਡਾ- ਡਾਕਟਰ ਕੋਲ ਭੇਜਦੇ ਤੇ ਉਹ ਡਾਕਟਰ ਇਹਨਾਂ ਨੂੰ ਸ਼- ਜੋ ਵੀ ਦੱਸਦਾ ਤਾਂ ਉਹ ਕਰਦੇ ਤੇ।
ਕਿੰਨੀ ਦੇਰ ਦੀ ਬੱਚੀ ਦੀ ਉਮਰ ਕਿੰਨੀ ਸੀ?
ਨੌ ਸਾਲ ਕੀ ਥੀ, ਕਨਿਕਾ ਨਾਮ ਸੀਗਾ ਮੇਰੀ ਧੀ ਦਾ।
ਹੁਣ ਡੈਥ ਹੋ ਗਈ ਸੀ ਫਿਰ?
ਹਾਂਜੀ, ਡੈਥ ਹੋ ਗਈ ਜੀ।
ਡੈਥ ਹੋ ਗਈ ਜੀ। ਫਿਰ ਇਹਨਾਂ ਨੇ ਆਪਣੇ ਗਲ ਜੁੰਮਾ ਵੀ ਨਹੀਂ ਪਾਇਆ ਵੀ ਉਰੇ ਡੈਥ ਹੋ ਗਈ।
ਕਿਹੜੀ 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 ਤਰੀਕ ਕਿਹੜੀ ਤਰੀਕ ਹੋਈ ਸੀ ਵੀਰ ਜੀ?
ਬੱਤੀ ਨੂੰ ਰੈਫਰ ਕਰਤਾ। ਤਿੰਨ ਜੁਲਾਈ,
ਇਹ ਹੁਣੇ ਦੀ ਗੱਲ ਹੈ ਜੀ, ਦੋ ਤਿੰਨ ਦਿਨਾਂ ਦੀ।
ਤਿੰਨ ਜੁਲਾਈ ਦੋ ਹਜ਼ਾਰ ਪੱਚੀ, ਯਾਨੀ ਅੱਜ ਇੱਕ ਮਹੀਨਾ ਵੀਹ ਕੇ ਦਿਨ ਹੋਏ ਆ।
ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਸਰ?
ਮੈਂ ਮੈਨੂੰ ਇਨਸਾਫ ਮਿਲਣਾ ਚਾਹੀਦਾ, ਪਰ ਇਹਨਾਂ ਨੇ ਤਾਂ ਪੱਲਾ ਝਾੜ ਲਿਆ ਤਾਂ ਆਪਣਾ ਵੀ ਇੱਥੇ ਸਾਡੀ ਕੁੜੀ ਪੂਰੀ ਹੋਈ ਨਹੀਂ।
ਹੂੰ ਕੋਈ ਪੁ- ਕੋਈ ਪੁਲਿਸ ਰਿਪੋਰਟ?
ਕੁੜੀ ਸਾਡੀ ਇੱਥੇ ਸਾਨੂੰ ਕਰਾਈ ਨਹੀਂ ਕੰਪਲੇਂਟ। ਜਾਏ ਇਹਨਾਂ ਨੇ ਇਹ ਸਾਨੂੰ ਕਹਿੰਦੇ ਵੀ ਜਾਓ, ਅਸੀਂ ਨਾ ਕੋਈ ਰੈਫਰ ਪੇਪਰ ਦਿੱਤਾ, ਅਸੀਂ ਕੋਈ ਸਬੂਤ ਹੁੰਦਾ ਤਾਂ ਕਾਰਵਾਈ ਕਰਾਂਦੇ, ਕੋਈ ਸਬੂਤ ਹੀ ਨਹੀਂ ਦਿਆ ਸਾਨੂੰ, ਅਸੀਂ ਕਾਰਵਾਈ ਕਿੱਥੋਂ ਕਰਾਂਦੇ?
ਗਰੀਬ ਬੰਦਾ ਵੀ, ਮੈਂ ਤਾਂ ਬੜਾ ਇਹਨੂੰ ਕਹਿੰਦਾ ਰਿਹਾ, ਮੈਂ ਸਟੈਪ ਚੱਕ ਲਓ, ਇਹਨੇ ਸਟੈਪ ਨਹੀਂ ਚੱਕਿਆ ਜੀ। ਮੈਂ ਬੜਾ ਕਹਿੰਦਾ ਰਿਹਾ ਸਟੈਪ ਚੱਕ।
ਹੁਣ ਸਟੈਪ ਚੱਕਿਆ ਗਿਆ, ਅਸੀਂ ਬੋਲਣੇ ਜੋਗੇ ਹੋ ਗਏ। ਅਸੀਂ ਗਰੀਬ ਬੰਦੇ ਆ, ਮਿਸਤਰੀ ਦਾ ਕੰਮ।
ਦਲੀਲਾਂ ਹੁੰਦੀਆਂ ਨੇ ਨਾ ਅਸੀਂ ਵਕਾਲਤ ਘੋਲਣ ਆਏ ਆ। ਆ ਪਰਿਵਾਰ ਖੜੇ ਆ ਸਾਹਮਣੇ, ਪਰਿਵਾਰ ਦੀ ਦਰਖਾਸਤ ਜਿਹੜੀ ਆ ਆਨਲਾਈਨ ਵੀ ਦਿੱਤੀ ਆ। ਅਸੀਂ ਹੁਣੇ ਇੱਕ ਵੀਰ ਨੂੰ ਭੇਜ ਕੇ ਮੈਂ ਥਾਣੇ ਦੇ ਵਿੱਚ ਫਿਰ ਜ- ਜਾ ਕੇ ਦਰਖਾਸਤ ਮੈਂ ਉਹ ਵੀ ਹੁਣੇ ਦਵਾਉਣ ਲੱਗਾ। ਇੱਕ ਘੰਟੇ ਦੇ ਵਿੱਚ ਬਣਦੀ ਕਾਰਵਾਈ ਪ੍ਰਸ਼ਾਸਨ ਕਰੇ। ਇਹ ਪ੍ਰਸ਼ਾਸਨ ਦੀ ਖੁਸ਼ੀ ਆ। ਇਸ ਮੋਰਚੇ ਨੂੰ ਪੰਜਾਬ ਪੱਧਰ ਦਾ ਬਣਾਉਣਾ, ਹੋਰ ਲੰਮਾ ਲੈ ਕੇ ਜਾਣਾ, ਇਹ ਪ੍ਰਸ਼ਾਸਨ ਦੇ ਹੱਥ ਵਿੱਚ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਅੱਜ ਰਾਜਪੁਰਾ ਹਲਕੇ ਦੇ ਸਾਰੇ ਜੁਝਾਰੂ ਭਰਾ ਭੈਣਾਂ ਜਿਹੜੇ ਇਕੱਠੇ ਹੋਏ ਨੇ ਔਰ ਕਿਸਾਨ ਜਥੇਬੰਦੀਆਂ ਆਰਮੀ ਨਾਲ ਰਿਲੇਟਡ ਜਥੇਬੰਦੀਆਂ, ਧਾਰਮਿਕ ਜਥੇਬੰਦੀਆਂ, ਰਾਜਨੀਤਿਕ ਜਥੇਬੰਦੀਆਂ, ਸਾਰੇ ਵੀਰ ਭਰਾ ਇਕੱਠੇ ਹੋਏ ਨੇ। ਉਹਦਾ ਕਾਰਨ ਵੀ ਹੈ ਜਿਹੜਾ ਦਿਨੇਸ਼ ਚਿਲਡਰਨ ਹਸਪਤਾਲ ਬੱਚਿਆਂ ਦਾ ਹਸਪਤਾਲ ਹੈ, ਇੱਥੇ ਬੜੇ ਲੰਮੇ ਸਮੇਂ ਤੋਂ ਲੋਕ ਜਿਹੜੇ ਨੇ ਠੱਗੀ ਦਾ ਸ਼ਿਕਾਰ ਹੋ ਰਹੇ ਨੇ। ਪੈਸਾ ਵੀ ਭਰਦੇ ਨੇ, ਬੱਚਾ ਵੀ ਨਹੀਂ ਠੀਕ ਹੁੰਦਾ ਔਰ ਬਹੁਤਾਤ ਵਿੱਚ ਬੱਚੇ ਜਿਹੜੇ ਇੱਥੇ ਨੇ ਬੱਚੇ ਮਰ ਜਾਂਦੇ ਨੇ। ਸੋ ਸਾਡੀ ਬੇਨਤੀ ਇੱਕ ਤਾਂ ਇਸ ਹਸਪਤਾਲ ਦੀ ਇਨਕੁਆਇਰੀ ਜਿਹੜੀ ਉਹ ਖੁਲ੍ਹਾਈ ਜਾਵੇ, ਇਸ ਹਸਪਤਾਲ ਦੀ ਇਨਕੁਆਇਰੀ ਕੀਤੀ ਜਾਵੇ, ਜਿੰਨਾ ਰਿਕਾਰਡ ਇਸ ਹਸਪਤਾਲ ਦੇ ਵਿੱਚ ਹੈਗਾ। ਫਿਰ ਇਸ ਡਾਕਟਰ ਦੀ ਜਿਹੜੀ ਡਿਗਰੀ ਹੈ ਉਹ ਡਿ- ਇਹਦੇ ਕੋਲ ਡਿਪਲੋਮਾ ਹੈ ਕਿ ਡਿਗਰੀ ਹੈ? ਸਾਨੂੰ ਵੈਸੇ ਪੁੱਛਣ ਤੇ ਕਿਸੇ ਪਤਾ ਲੱਗਾ ਵੀ ਇਹਦੇ ਕੋਲ ਡਿਗਰੀ ਨਹੀਂ, ਇਹਦੇ ਕੋਲ ਡਿਪਲੋਮਾ ਹੈ। ਤੇ ਕੀ ਡਿਪਲੋਮੇ ਵਾਲਾ ਬੰਦਾ ਹਸਪਤਾਲ ਇੱਦਾਂ ਇਸ ਲੈਵਲ ਦਾ ਹਸਪਤਾਲ ਚਲਾ ਸਕਦਾ? ਸੋ ਇਹ ਸਾਰੀ ਜਿਹੜੀ ਇਨਕੁਆਇਰੀ ਆ, ਸਾਡੀ ਇੱਕ ਇਹ ਮੰਗ ਆ। ਤੇ ਦੂਜਾ, ਅੱਜ ਜਿਹੜਾ ਪਰਿਵਾਰ ਦਾ ਬੱਚਾ ਅਣਗਹਿਲੀ ਨਾਲ ਕਤਲ, ਅਸੀਂ ਤਾਂ ਕਤਲ ਕਹਾਂਗੇ, ਕਤਲ ਕੀਤਾ ਕਿਉਂ? ਪਰਿਵਾਰ ਪੰਜ ਛੇ ਲੱਖ ਰੁਪਏ ਭਰ ਚੁੱਕਾ ਸੀ, ਪਰਿਵਾਰ ਕੋਲ ਪੈਸੇ ਨਹੀਂ। ਜਦੋਂ ਪਰਿਵਾਰ ਨੇ ਕਿਹਾ ਸਾਡੇ ਕੋਲ ਹੋਰ ਪੈਸੇ ਨਹੀਂ ਹਨ, ਤਾਂ ਇਹਨੇ ਕਿਹਾ ਵੀ ਮੈਂ ਪਰਿਵਾਰ ਫਿਰ ਬੱਚੇ ਨੂੰ ਮੈਂ ਦਵਾਈ ਨਹੀਂ ਦੇਵਾਂਗਾ ਬਿਨਾਂ ਪੈਸੇ ਤੋਂ, ਵੀ ਤੁਸੀਂ ਬੱਚਾ ਆਪਣਾ ਲੈ ਜਾਓ, ਵੀ ਮੈਂ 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 ਦਵਾਈ ਨਹੀਂ ਦੇਣੀ ਬੱਚੇ ਨੂੰ। ਤੇ ਪਰਿਵਾਰ ਕਿਹਾ ਕੋਈ ਨਹੀਂ, ਅਸੀਂ ਤੇਰਾ ਅਰੇਂਜਮੈਂਟ ਕਰਦੇ ਹਾਂ ਵੀ ਤੂੰ ਦਵਾਈ ਦੇ ਪੈਸੇ ਦਾ। ਕਹਿੰਦਾ ਨਹੀਂ, ਜਦੋਂ ਪੈਸੇ ਜਮ੍ਹਾਂ ਕਰਾਓਗੇ ਫਿਰ ਮੈਂ ਇਲਾਜ ਕਰਾਂਗਾ। ਪਰਿਵਾਰ ਕੋਲੋਂ ਪੈਸੇ ਜਮ੍ਹਾਂ ਕਰਾਉਂਦਿਆਂ ਲੇਟ ਹੋ ਗਏ ਤੇ ਇਹਨੇ ਦਵਾਈ ਦਿੱਤੀ ਨਹੀਂ ਤੇ ਬੱਚਾ ਜਿਹੜਾ ਉਹ ਡੈੱਡ ਹੋ ਗਿਆ। ਇਸ ਕਰਕੇ ਇਹ ਸਾਰਾ ਜੁੰਮਾ ਜਿਹੜਾ ਡਾਕਟਰ ਦਿਨੇਸ਼ ਤੇ ਉਹਦੀ ਮਿਸਿਸ ਜਿਹੜੀ ਆ, ਇਹ ਦੋਨਾਂ ਦੇ ਉੱਪਰ ਹੀ ਜਾਂਦਾ। ਸੋ ਪਰਚਾ ਤੇ ਦੋਵਾਂ ਦੇ ਉੱਪਰ ਹੀ ਬਣਦਾ, ਪਰ ਜਿਹੜਾ ਡਾਕਟਰ ਦਿਨੇਸ਼ ਆ ਉਹ ਜ਼ਿਆਦਾ ਹੰਕਾਰਿਆ ਹੋਇਆ। ਸੋ ਉਹਦੇ ਉੱਪਰ ਜਿਹੜੀ ਕਾਰਵਾਈ ਆ, ਅੱਜ ਅਸੀਂ ਚਾਹੁੰਦੇ ਹਾਂ ਉਹ ਅੱਜ ਦੀ ਡੇਟ 'ਚ ਇੱਕ ਘੰਟੇ ਦੇ ਵਿੱਚ ਵਿੱਚ ਪ੍ਰਸ਼ਾਸਨ ਨੂੰ ਬੇਨਤੀ ਕੀਤੀ ਆ ਵੀ ਕਰੇ, ਨਹੀਂ ਕਰੇਗਾ ਪ੍ਰਸ਼ਾਸਨ ਤੇ ਅਸੀਂ ਪਹਿਲਾਂ ਵੀ ਸੜਕਾਂ ਤੇ ਰਹਿਣਾ ਗਿੱਝੇ ਹੀ ਆ, ਡੇਢ ਡੇਢ ਸਾਲ ਦਿੱਲੀ ਵੀ ਰਹਿ ਕੇ ਆਏ ਆ ਤੇ ਹੋਰ ਵੀ ਬੈਠੇ ਆ ਖਨੌਰੀ ਬਾਰਡਰਾਂ ਤੇ ਤੇ ਜਾਂ ਮੋਹਾਲੀ ਬੰਦੀ ਸਿੰਘਾਂ ਦੇ ਸੜਕਾਂ ਤੇ ਰਹਿੰਦੇ ਆ।
ਬਾਬਾ ਜੀ,
ਤੇ ਜੇ ਹੋਰ ਸਾਨੂੰ ਰਾਜਪੁਰੇ ਵੀ ਸੜਕ ਤੇ ਡੇਰਾ ਲਾਣਾ ਪੈ ਗਿਆ ਤੇ ਲਾ ਲਵਾਂਗੇ।
ਬਾਬਾ ਜੀ, ਬੱਚੇ ਦੀ ਅਜੇ ਲਾਸ਼ ਮਿਲੀ ਕਿ ਨਹੀਂ ਦਿੱਤੀ?
ਨਹੀਂ ਜੀ, ਬੱਚੇ ਦੀ ਬੋਡੀ ਅਸੀਂ ਅਜੇ ਰਿਕਵਰ ਨਹੀਂ ਕੀਤੀ ਜੀ, ਜਦੋਂ ਤੱਕ ਪ੍ਰਸ਼ਾਸਨ ਕਾਰਵਾਈ ਨਹੀਂ ਕਰਦਾ।
ਜੀ। ਹੂੰ।
ਉਹ ਤਾਂ ਹੁਣ ਮਿੱਟੀ ਆ, ਅਕਾਲ ਪੁਰਖ ਵਾਹਿਗੁਰੂ ਜੋ ਜੋਤ ਉਹ ਲੀਨ ਹੋ ਗਈ ਆ, ਪਰ ਪ੍ਰਸ਼ਾਸਨ ਕਾਰਵਾਈ ਨਹੀਂ ਜਦੋਂ ਤੱਕ ਨਹੀਂ ਕਰਦਾ ਉਦੋਂ ਤੱਕ ਬੱਚੇ ਦੀ ਬੋਡੀ ਪਰਿਵਾਰ ਨਹੀਂ ਲਏਗਾ।
ਨੱਥ ਪਾਣੀ ਬਹੁਤ ਜ਼ਰੂਰੀ ਹੈ ਆਪਾਂ ਨੂੰ। ਇਹ ਠੱਗ ਹੈ, ਕੋਈ ਡਾਕਟਰ ਨੇ ਬੁੱਚੜਖਾਨਾ ਬਣਾਇਆ ਹੋਇਆ, ਬੱਚਿਆਂ ਦੀ, ਛੋਟੇ ਛੋਟੇ ਜੀਆਂ ਦੀ ਜਾਨ ਲੈਣ ਵਾਸਤੇ ਬੈਠੇ ਆ ਇਹ। ਕਿਉਂਕਿ ਜਦ ਤੱਕ ਆਪਾਂ ਇਹ ਲੜਾਈ, ਕਿਉਂਕਿ ਲੋਕਾਂ ਨੂੰ ਭੁਲੇਖਾ ਸੀਗਾ ਵੀ ਰਾਜਪੁਰਾ ਤੇ ਮੋਹਾਲੀ ਪਟਿਆਲਾ ਜ਼ਿਲ੍ਹਾ ਵੀ ਸੰਘਰਸ਼ੀ ਨਹੀਂ ਹੈਗਾ, ਹੁਣ ਇਹਨਾਂ ਨੂੰ ਪਤਾ ਲੱਗ ਗਿਆ ਵੀ ਸੰਘਰਸ਼ੀ ਵੀ ਹੈਗੀ ਆ ਤੇ ਇਕਜੁੱਟਤਾ ਵੀ ਹੈਗੀ ਹੈ। ਭਾਵੇਂ ਝੰਡੇ ਅਲੱਗ-ਅਲੱਗ ਨੇ ਵੀ ਏਕਤਾ ਇੱਕ ਹੈ ਇਹਨਾਂ ਦੀ। ਆਪਾਂ ਸਭ ਤੋਂ ਪਹਿਲਾਂ ਤਾਂ ਏਕਤਾ ਵੱਲ ਹੈ ਵੀ ਸਾਡਾ ਭਾਈਚਾਰਾ ਖਰਾਬ ਨਾ ਹੋਵੇ, ਵੀ ਅਸੀਂ ਕਹਿੰਦੇ ਵੀ ਇਹਨਾਂ ਦਾ ਨੱਥ ਪਾਈ ਜਾਵੇ, ਇਹਦੇ ਨੱਥ ਪਊਗੀ ਜਦ ਤੱਕ ਅਸੀਂ। ਮੈਂ ਇਹ ਵਿਸ਼ਵਾਸ ਦਵਾਉਂਦਾ ਵੀ ਕਿਉਂਕਿ ਜਿਵੇਂ ਮੈਂ ਚੜੂਨੀ ਸਾਹਿਬ ਨੂੰ ਕਹੂੰਗਾ, ਮੈਂ ਆਪ ਖੁਦ ਪੰਜਾਬ ਦਾ ਪ੍ਰਧਾਨ ਹੈ, ਤਾਂ ਹੈ ਵੇ ਸਾਡੇ ਵਾਸਤੇ ਬੰਦ ਕਰਨਾ ਕੋਈ ਬੜੀ ਗੱਲ ਨਹੀਂ ਹੈਗੀ। ਕਿਉਂਕਿ ਜਿਹੜੇ ਡੀਸੀ ਸ਼ਾਮ ਨੂੰ ਗਿਆਰਾਂ ਗਿਆਰਾਂ ਬਾਰਾਂ ਵਜੇ ਤੱਕ ਤਾਂ ਮਾਫੀਆਂ ਮੰਗਦੇ ਸਾਡੇ ਪ੍ਰਧਾਨ ਤੋਂ ਜਾ ਕੇ। ਹੁਣ ਕੁੜੀ ਵਾਲਾ ਤੁਸੀਂ ਦੇਖਿਆ ਹੀ ਇੱਥੇ, ਹੁਣ ਵੀ ਸੀਬੀਆਈ ਨੂੰ ਜਾਂਚ ਦਿੱਤੀ ਹੈ, ਉਹ ਵੀ ਪੁਲਿਸ ਪ੍ਰਸ਼ਾਸਨ ਨੇ ਕਹਿਤਾ ਸੀ ਕਿ ਵੀ ਇਹ ਤਾਂ ਇਹਦਾ ਬਲਾਤਕਾਰ ਨਹੀਂ ਹੋਇਆ, ਵੀ ਇਹ ਤਾਂ ਸੁਸਾਈਡ ਕਰਿਆ ਜੀ, ਗਰਦਨ ਵੱਢ ਗਏ। ਉਹ ਵੀ ਮਾਫੀ ਮੰਗ ਕੇ ਚੜੂਨੀ ਸਾਹਿਬ ਤੋਂ ਕੱਲ ਸੀਬੀਆਈ ਨੂੰ ਜਾਂਚ ਦੇਤੀ, ਸਸਪੈਂਡ ਕਰਾ ਦੇ ਸਾਰੇ ਅਫਸਰ ਜਿਹੜੇ ਉੱਥੇ ਦੇ ਸੀਗੇ।
ਇਹ ਵੀ ਕੰਮ ਇਹੀ ਹੈ ਵੀ ਇੱਥੇ ਵੀ ਜਾਂਚ ਬਣਨੀ ਚਾਹੀਦੀ ਆ।
ਇਹੀ ਜਾਂਚ ਹੈ, ਜੇ ਆਪਾਂ ਸੰਘਰਸ਼ੀ ਲੜਾਂਗੇ ਜਾਂਚ ਆਪਾਂ ਸੋਚੀ ਵੀ ਆਪਣਾ ਜਿਹੜਾ ਪ੍ਰਸ਼ਾਸਨ ਹੈ ਇਹ ਨਹੀਂ ਕਰੂਗਾ, ਫਿਰ ਆਪਾਂ ਨੂੰ ਇਹ ਵੀ ਜਾਂਚ ਬੜੀ ਤਗੜੀ ਲੰਬੀ ਲੈ ਕੇ ਜਾਣਾ ਪੈਣੀ ਆ। ਇਹਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਵੀ ਇੱਥੇ ਨੇ ਜਾਂਚ ਜੂੰਚ ਕੋਈ ਨਹੀਂ ਕਰਨੀ ਅਫਸਰਾਂ ਨੇ ਆਪਣੇ ਵਾਲਿਆਂ ਨੇ। ਜਾਂਚ ਤਾਂ ਫਿਰ ਆਪਾਂ ਨੂੰ ਸੰਘਰਸ਼ ਬੜਾ ਤਗੜਾ ਲੜਨਾ ਪੈਣਾ ਜਾਂਚ ਵਾਸਤੇ ਵੀ। ਪਰ ਆਪਾਂ ਹਾਂ ਲੜਾਂਗੇ ਇਕਜੁੱਟ ਹੋ ਕੇ, ਭਾਵੇਂ ਇਕੱਲੇ ਰਹਿ ਜਾਈਏ, ਡੰਡੇ ਖਾਵਾਂਗੇ, ਪਰ ਜਾਂਚ ਜ਼ਰੂਰ ਕਰਾਵਾਂਗੇ ਜੇ ਸਾਨੂੰ ਲੋੜ ਪੈ ਗਈ ਇਸ ਗੱਲ ਦੀ। ਯਾਨੀ ਪ੍ਰਸ਼ਾਸਨ ਆਪਣੀ ਕਾਰਵਾਈ ਸ਼ੁਰੂ ਕਰੇ। ਇਸ ਕਰਕੇ ਅਸੀਂ ਸਾਰਿਆਂ ਦਾ ਭਰਾਵਾਂ ਦਾ ਇੱਥੇ ਬੈਠੇ ਜਿਹੜੇ ਸਾਰੀ ਜਥੇਬੰਦੀਆਂ ਨੇ ਇਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿਉਂਕਿ।
ਇਹ ਬੁੱਚੜਖਾਨੇ ਨੂੰ ਅਸੀਂ ਇਹ ਗੱਲ ਕਰ ਦਈਏ ਵੀ ਤੂੰ ਪਿਛਲੇ ਚੋਰ ਮੋਰੀ ਦੇ ਵਿੱਚ ਜੋ ਮਰਜ਼ੀ ਕਰੀ ਜਾ, ਪਰ ਇੱਕ ਗੱਲ ਹੈ, ਤੁਸੀਂ ਪਿੱਛੇ ਹੀ ਤੇ ਨਹੀਂ, ਪਰਸੋਂ ਦੀ ਵੀਡੀਓ ਹੈ ਪਰਵਾਨਾ ਜੀ ਦੀ, ਸਾਡੇ ਹੋਰ ਜਥੇਬੰਦੀ ਦੇ ਵੀਰ ਸੀਗੇ ਨਾਲ ਮਿੰਟੂ ਸਰਪੰਚ ਹਰੀ, ਇਹਨਾਂ ਦਾ ਕਿਸ ਤਰ੍ਹਾਂ ਮਿਸਬਿਹੇਵ ਕੀਤਾ ਗਿਆ ਤੇ ਅੱਜ ਪ੍ਰਸ਼ਾਸਨ ਕੀ ਪਰਚਾ ਕਰ ਰਿਹਾ ਵੀ ਸਾਡੇ ਪੁਲਿਸ ਪ੍ਰਸ਼ਾਸਨ ਨਾਲ ਇਹਨੇ ਮਿਸਬਿਹੇਵ ਕੀਤਾ ਤੇ ਅਸੀਂ ਇਸ ਤੇ ਪਰਚਾ ਕਰਤਾ। ਪੁਲਿਸ ਪ੍ਰਸ਼ਾਸਨ ਦਾ ਦਸ ਮਿੰਟ ਵਾਸਤੇ ਆਇਆ ਤੇ ਉਹਦੀ ਮਿਸਬਿਹੇਵਿੰਗ ਹੋ ਗਈ। ਸਾਡੇ ਇੱਥੇ ਵੀਡੀਓ ਸਾਡੇ ਕੋਲ ਨੇ। ਜੇ ਬੁੱਚੜਖਾਨੇ ਦੇ ਜਿਹੜਾ ਓਨਰ ਹੈ ਦਿਨੇਸ਼, ਇਹਨੇ ਗਾਲਾਂ ਤੱਕ ਸਾਡੇ ਜਥੇਬੰਦੀ ਦੇ ਵੀਰਾਂ ਨੂੰ ਕੱਢੀਆਂ ਤੇ ਅਸੀਂ ਇਹ ਇਨਸਾਫ ਲੈ ਕੇ ਰਵਾਂਗੇ। ਪਹਿਲਾਂ ਤਾਂ ਅਸੀਂ ਸਾਡੇ ਜਥੇਬੰਦੀ ਦੇ ਤੌਰ ਤੇ, ਉਸ ਤੋਂ ਬਾਅਦ ਸਾਡੇ ਜਿਹੜੇ ਛੋਟੇ ਜਿਹੇ ਨਿਰਦੋਸ਼ ਬੱਚੇ ਦਾ ਇਹਨੇ ਕਤਲ ਕੀਤਾ, ਉਹ ਕਤਲ ਦੀ ਧਾਰਾ ਦੇ ਉੱਤੇ ਇਹਦੇ ਉੱਤੇ ਪਰਚਾ ਦਰਜ ਹੋਣਾ ਚਾਹੀਦਾ, ਕਿਉਂਕਿ ਇਹਨਾਂ ਦੇ ਕਈ ਹੋਰ ਪਰਿਵਾਰ ਨੇ ਜਿਹੜੇ ਨੇ ਪੈਸੇ ਲੈ ਕੇ ਪੈਸੇ ਨਾ ਮਿਲਣ ਦੀ ਜਿੱਦ ਦੇ ਵਿੱਚ ਜਾਂ ਇਹਨੇ ਆਯੁਸ਼ਮਾਨ ਕਾਰਡ ਦੇ ਵਿੱਚੋਂ ਪੈਸੇ ਕੱਢ ਕਰਕੇ ਉਹ ਮੌਤ ਦੇ ਘਾਟ ਉਤਾਰਤੇ। ਪਰ ਇਹਦੇ ਵਿੱਚ ਇੱਕ ਗੱਲ ਜ਼ਰੂਰ ਸਾਫ਼ ਹੈ, ਇਸ ਇਕੱਲੇ ਬੰਦੇ ਦੀ ਕੋਈ ਸ਼ੈ ਨਹੀਂ ਹੋ ਸਕਦੀ। ਕਿਸੇ ਰਾਜਨੀਤਿਕ ਪਾਰਟੀ ਦੇ ਵੱਡੇ ਬੰਦੇ ਦਾ ਇਹਦੇ ਸਿਰ ਦੇ ਉੱਤੇ ਹੱਥ ਹੈ ਜਿਹੜਾ ਪੱਟਾਂ ਤੇ ਤੇ ਹੱਥ ਮਾਰਦਾ ਸੀ। ਤੇ ਮੈਂ ਮੈਂ ਕਰਾਈ ਮੀਡੀਆ ਤੇ ਸੁਣ ਰਿਹਾ, ਸੀਆਈਡੀ ਸਾਡੇ ਬੱਸਾਂ ਤੇ ਖੜੀ ਹੈ, ਸਭ ਨੂੰ ਮੈਂ ਠੱਕ ਕਰ ਦਿਆਂ, ਜਿੱਡਾ ਮਰਜ਼ੀ ਇਹਦੇ ਪਿੱਛੇ ਰਾਜਨੀਤਿਕ ਬੰਦਾ ਹੋਵੇ, ਚਾਹੇ ਮੋਦੀ ਤੱਕ ਤਾਰਾਂ ਫਸਾਈ ਹੋਵੇ। ਸਾਡੇ ਕੋਲ ਗੱਲਾਂ ਆਈਆਂ, ਕਹਿੰਦੀ ਮੇਰੀ ਜੱਜਾਂ ਨਾਲ ਗੱਲ ਹੈ, ਤੇ ਜੱਜਾਂ ਨੂੰ ਵਕੀਲ ਕਰਨੇ ਪੈ ਜਾਂਦੇ ਨੇ। ਇਹ ਗੱਲ ਸੁਣਨੀ ਕੋਈ ਚੱਕਰ ਵਾਲੀ ਗੱਲ ਨਹੀਂ। ਇੱਥੇ ਖੜੇ ਆ ਜਦੋਂ ਤੱਕ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਅਸੀਂ ਇਨਸਾਫ ਪੀਸਫੁਲੀ ਮੰਗ ਰਹੇ ਹਾਂ। ਪ੍ਰਸ਼ਾਸਨ ਨੂੰ, ਸੀਆਈਡੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ, ਜੇ ਤੁਸੀਂ ਇੱਕ ਘੰਟੇ ਦੇ ਵਿੱਚ ਇਦਾਂ ਦਾ ਕੋਈ ਪ੍ਰੋਗਰਾਮ ਲਿਖ ਕੇ ਸਾਡੇ ਨਾਲ ਟੇਬਲ ਟਾਕ ਨਹੀਂ ਕਰਦੇ ਤੇ ਮਜਬੂਰਨ ਅਸੀਂ ਇੱਕ ਹਾਈਵੇ ਨਹੀਂ, ਸਾਡੀ ਪਿੱਛੇ ਸਾਡੀ ਲੱਖੋਵਾਲ ਜਥੇਬੰਦੀ ਨਾਲ ਹਰਿੰਦਰ ਸਿੰਘ ਲੱਖੋਵਾਲ ਸਾਹਿਬ ਨਾਲ ਵੀ ਗੱਲ ਹੋ ਚੁੱਕੀ ਹੈ, ਕਿਉਂਕਿ ਚੌਵੀ ਤਰੀਕ ਦਾ ਜਿਹੜਾ ਸੰਯੁਕਤ ਮੋਰਚੇ ਦਾ ਇੱਕ ਐਲਾਨ ਕੀਤਾ ਗਿਆ ਹੈ, ਉਹਦੇ ਵਾਸਤੇ ਸਾਡੀ ਗੱਲਬਾਤ ਹੋਈ ਸੀ। ਤੇ ਇਹ ਨਾ ਹੋਵੇ ਸਾਨੂੰ ਪੂਰੇ ਪੰਜਾਬ ਦੇ ਵਿੱਚ ਥਾਂ ਥਾਂ ਤੇ ਪੰਜਾਬ ਲੈਵਲ ਤੇ ਧਰਨਾ ਲਿਆ ਜਾ ਚੁੱਕੇ। ਅੱਜ ਇੱਕ ਦਿਨੇਸ਼ ਕੱਲਾ ਹਸਪਤਾਲ ਹੈ, ਇਦਾਂ ਦੇ ਹਸਪਤਾਲ ਪੰਜਾਬ ਦੇ ਵਿੱਚ ਕਿੰਨੇ ਹੀ ਬੁੱਚੜਖਾਨੇ ਖੋਲੇ ਹੋਏ ਨੇ ਜੋ ਸਾਡੇ ਬੱਚਿਆਂ ਦੀਆਂ, ਸਾਡੇ ਬਜ਼ੁਰਗਾਂ ਦੀਆਂ ਕਤਲੋਗਾਹ ਕਰ ਰਹੇ ਨੇ। ਵੀਰੋ, ਤੁਹਾਡਾ ਸਮਾਂ ਸਾਨੂੰ ਅਵੇਅਰ ਹੋਣ ਦਾ, ਇਹ ਨਾ ਸਮਝਿਓ ਵੀ ਇੱਕ ਦੋ ਪਰਚਾ ਪਾ ਕੇ ਅੰਦਰ ਢੱਕ ਦਿਆਂਗੇ। ਵੈਸੇ ਮੈਂ ਇੱਕ ਆਪਣਾ ਤਜਰਬਾ ਸਾਂਝਾ ਕਰਦਾ, ਇੱਕ ਵਾਰ ਜ਼ਿੰਦਗੀ ਦੇ ਵਿੱਚ ਜੇਲ੍ਹ 'ਚ ਬੰਦੇ ਨੂੰ ਜਾਣਾ ਜ਼ਰੂਰ ਚਾਹੀਦਾ। ਸਮਝ ਆ ਜਾਂਦੀ ਹੈ ਵੀ ਕੀ ਭਾਅ ਵਿਕਦੀ ਹੈ। ਆਪਣੇ ਨਾਲ ਦੇ ਹੀ ਉੱਤੇ ਬੈਠੇ ਆ, ਪਰ ਜੇਲ੍ਹ 'ਚ ਜਾਇਓ ਚੰਗਾ ਕੰਮ ਕਰਕੇ, ਮਾੜਾ ਕੰਮ ਕਰਕੇ ਕਦੇ ਜੇਲ੍ਹ 'ਚ ਨਾ ਜਾਇਓ। ਮੈਂ ਕਿਸੇ ਨੂੰ ਉਸਕਾ ਨਹੀਂ ਰਿਹਾ, ਨਾ ਮੈਂ ਕਿਸੇ ਦੀ ਕਿਸੇ ਦੀ ਆਪਣੀ ਫੇਮ ਲੈਣ ਇਸ ਤੇ ਗੱਲ ਕਰ ਰਿਹਾ। ਇਹ ਸਾਡੇ ਘਰ ਦਾ, ਸਾਡੇ ਪਰਿਵਾਰ ਦਾ ਬੱਚਾ ਹੈ। ਜਦੋਂ ਤੱਕ ਪਰਿਵਾਰ ਨੂੰ ਇਨਸਾਫ ਨਹੀਂ ਮਿਲਦਾ, ਅਸੀਂ ਇਸੇ ਤਰ੍ਹਾਂ ਹੀ ਉਸ ਪਰਿਵਾਰ ਦੇ ਨਾਲ ਖੜੇ ਹੋਏ ਹਾਂ। ਆਏ ਫਿਰ ਸਾਰੇ ਵੀਰਾਂ ਦਾ ਇੱਥੇ ਪਹੁੰਚਣ ਤੇ ਧੰਨਵਾਦ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਜਦੋਂ ਉਹਦੇ ਪਿੱਛੇ ਸਾਡੇ ਬਾਬਾ ਪਰਵਾਨਾ ਜੀ ਬੈਠੇ ਨੇ, ਮਿੰਟੂ ਬਾਈ ਹੁਣ ਬੈਠਾ, ਮੈਂ ਵੀ ਵੀਡੀਓ ਦੇਖੀ, ਉਹ ਆਏ ਇੱਥੇ ਇਕੱਠੇ ਹੋ ਕੇ। ਇਹ ਦਿਨੇਸ਼ ਡਾਕਟਰ ਨੇ ਗਾਲਾਂ ਤੱਕ ਕੱਢੀਆਂ ਉਹਨਾਂ ਨੂੰ ਵੀ ਇਹਨੂੰ ਇਹ ਸ਼ਰਮ ਨਹੀਂ, ਤੂੰ ਕਿੰਨਾ ਕੁ ਹੰਕਾਰ ਦੇ ਵਿੱਚ ਆਇਆ ਹੋਇਆ ਹੈਗਾ, ਵੀ ਤੁਸੀਂ ਇੱਕ ਬਿਜ਼ਨਸ ਬਣਾਇਆ ਹੋਇਆ ਹੈਗਾ ਇੱਥੇ। ਮੁਰਦਾਬਾਦ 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 ਮੁਰਦਾਬਾਦ। ਇਹਨਾਂ ਲੋਕਾਂ ਨੇ ਜਿਨ੍ਹਾਂ ਕੋਲ ਅੱਜ ਚਾਰ ਛਿੱਲੜ ਨੇ, ਉਹਨਾਂ ਨੇ ਬਿਜ਼ਨਸ ਬਣਾ ਲਿਆ ਵੀ ਹਸਪੀਟਲ ਬਣਾਓ, ਡਾਕਟਰ ਬਾਹਰੋਂ ਬੁਲਾਓ ਤੇ ਇਲਾਜ ਕਰੋ, ਕਿਉਂਕਿ ਨਾ ਤਾਂ ਅਸੀਂ ਇੱਥੇ ਕਹਿ ਸਕਦੇ ਵੀ ਰੇਟ ਇੰਨਾ ਕਰ ਲੈ, ਨਾ ਅਸੀਂ ਇਹਨਾਂ ਨੂੰ ਕਹਿ ਸਕਦੇ ਦਵਾਈ ਬਾਰੇ ਵੀ ਤੂੰ ਆਹ ਨਾ ਲਾ ਲਾਏ, ਕਹਿੰਦੇ ਆ ਸਾਨੂੰ ਡਰਾਉਂਦੇ ਆ ਫਿਰ ਵੀ ਤੁਹਾਡੀ ਆਪਣੀ ਜ਼ਿੰਮੇਵਾਰੀ ਹੋਊਗੀ। ਕਿਉਂਕਿ ਅਸੀਂ ਦੇਖਿਆ ਜਿੰਨੇ ਵੱਡੇ ਹਸਪੀਟਲ ਨੇ ਉਹਨਾਂ ਦੇ ਵਿੱਚ ਅਸੀਂ ਚਲੇ ਜਾਂਦੇ ਆ, ਉੱਥੇ ਟੈਸਟਾਂ 'ਚ ਲੁੱਟ ਵੱਖਰੀ, ਦਵਾਈਆਂ 'ਚ ਲੁੱਟ ਵੱਖਰੀ, ਉਹ ਤੋਂ ਬਾਅਦ ਡਾਕਟਰਾਂ ਦੇ ਨਾਂ ਤੇ ਕਮਰਿਆਂ ਦੇ ਨਾਂ ਤੇ ਲੁੱਟ ਵੱਖਰੀ, ਕਿਉਂਕਿ ਇਹਨਾਂ ਦਾ ਬਹੁਤ ਵੱਡਾ ਇੱਕ ਸਕੈਮ ਚੱਲ ਰਿਹਾ ਡਾਕਟਰੀ ਲਾਈਨ ਦੇ ਵਿੱਚ, ਜਿਹਨੂੰ ਪਰਦਾਫਾਸ਼ ਕਰਨ ਲਈ ਰਾਜਪੁਰੇ ਦੇ ਵਿੱਚ ਬਾਬਾ ਪਰਵਾਨਾ ਜੀ ਨੇ ਅੱਗੇ ਹੋ ਕੇ ਇਹ ਲੜਾਈ ਲੜਨ ਦਾ ਜਰੀਆ ਕਰਿਆ, ਜਿਹਦੇ ਨਾਲ ਅਸੀਂ ਸਾਰੇ, ਸਾਡੇ ਬੱਬੂ ਬਾਈ ਬੈਠਾ, ਹੈਪੀ ਵੀਰ ਬੈਠਾ, ਮਿੰਟੂ ਬਾਈ ਉਹਨਾਂ, ਗੁਰਬਾਜ ਬਾਈ ਜੀ, ਇਧਰ ਬੂਟੇ ਹੁਣ ਬੈਠੇ ਨੇ ਸਾਡੇ, ਖੜੇ ਨੇ ਨਾਲ, ਵੀ ਜਿੰਨੇ ਵੀ ਜਥੇਬੰਦੀਆਂ ਦੇ ਨੇ, ਬਾਬੇ ਨਿਹੰਗ ਜਥੇਬੰਦੀਆਂ ਤੋਂ ਆਏ ਹੋਏ ਨੇ, ਅਸੀਂ ਪਰਵਾਨਾ ਜੀ ਨੂੰ ਵਿਸ਼ਵਾਸ ਦਿਵਾਉਂਦੇ ਆ ਵੀ ਤੁਹਾਡੇ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ, ਲੜਾਈ ਕਿਸੇ ਥਾਂ ਤੱਕ ਵੀ ਲੈ ਕੇ ਜਾਣੀ ਪਵੇ। ਤੁਹਾਨੂੰ ਪਤਾ ਦੋ ਹਜ਼ਾਰ ਵੀਹ ਤੇ ਇੱਕੀ ਦਾ ਜਦੋਂ ਅੰਦੋਲਨ ਚੱਲਿਆ ਸੀਗਾ, ਐਸਕੇਐਮ ਦੀ ਲੜਾਈ ਲੜੀ ਸੀਗੀ, ਉਹਦੇ 'ਚ ਹਰ ਇੱਕ ਸ਼ਹਿਰ ਦੇ ਵਿੱਚ ਅਲੱਗ-ਅਲੱਗ ਲੋਕੀ ਲੜਦੇ ਤੇ, ਪਰ ਬਾਈ ਬੱਬੂ ਹੁਣ ਬੈਠੇ ਆ, ਹੈਪੀ ਬਾਈ ਬੈਠੇ, ਅਸੀਂ ਇੱਕ ਮੰਚ ਤੋਂ ਆ ਕੇ ਲੜਦੇ ਰਹੇ ਆ, ਜਿਹੜੇ ਜਥੇਬੰਦੀ ਵਾਲੇ ਸੀਗੇ ਸਾਰੇ, ਕਿਉਂਕਿ ਉਦੋਂ ਅਸੀਂ ਦਿਖਾਤਾ ਸੀਗਾ ਵੀ ਰਾਜਪੁਰੇ ਦੇ ਇੱਕ ਹੈਗੇ ਆ, ਇੱਕ ਰਹਾਂਗੇ, ਆਉਣ ਵਾਲੇ ਸਮੇਂ 'ਚ ਕੋਈ ਵੀ ਲੜਾਈ ਹੋਏ, ਕਿਸੇ ਨਾਲ ਕੋਈ ਜ਼ਿਆਦਤੀ ਹੋਏ, ਅੱਗੇ ਹੋ ਕੇ ਖੜਾਂਗੇ। ਉਹਦੇ ਕਰਕੇ ਮੈਂ ਪਰਵਾਨਾ ਜੀ ਨੂੰ ਆਹੀ ਕਹੂੰਗਾ ਵੀ ਇਹ ਪਰਿਵਾਰ ਨੂੰ ਇਨਸਾਫ ਦਿਵਾਉਣ ਤੱਕ ਅਸੀਂ ਤੁਹਾਡੇ ਨਾਲ ਖੜੇ ਆ, ਖੜੇ ਰਹਾਂਗੇ। ਤੇ ਉਹ ਤੋਂ ਬਾਅਦ ਰਹੀ ਗੱਲ ਅਗਲੀ ਹਸਪਤਾਲ ਬੰਦ ਕਰਾਉਣ ਦੀ, ਉਹਦੇ ਬਾਰੇ ਆਪਾਂ ਦੇਖੋ ਵੀ ਕੀ ਕਰਨਾ ਪੈਂਦਾ। ਜਿੱਦਾਂ ਬਾਈ ਹੈਪੀ ਨੇ ਕਿਹਾ, ਚਾਹੇ ਹਾਈਵੇ ਬੰਦ ਕਰਨੀ ਪਵੇ, ਚਾਹੇ ਕੋਈ ਹੋਰ ਲੜਾਈ ਲੜਨੀ ਪਵੇ, ਉਹਦੇ ਲਈ ਵੀ ਤਿਆਰ ਹੈ। ਤੁਹਾਡੇ ਲਈ ਜੋ ਕਰਨਾ ਪਊਗਾ, ਚਾਹੇ ਪੈਸੇ ਵਾਲੇ ਮਾਮਲੇ 'ਚ ਖੜਨਾ ਪਵੇ, ਚਾਹੇ ਕੋਈ ਹੋਰ ਸੇਵਾ ਲਾਉਂਗੇ, ਹਰ ਇੱਕ ਗੱਲ ਤੁਹਾਡੇ ਬਰਾਬਰ ਖੜੇ ਆ। ਮੈਂ ਤਾਂ ਆਹੀ ਕਹੂੰਗਾ ਵੀਰੋ, ਜਿਹੜੇ ਵੀਰ ਨਹੀਂ ਆ ਸਕੇ, ਵੱਖ-ਵੱਖ ਪਿੰਡਾਂ ਤੋਂ ਸਾਡੇ ਵੀਰ ਨੇ, ਜਿੱਥੇ ਤੱਕ ਇਹ ਵੀਡੀਓ ਜਾਂਦੀ ਹੈ ਸੋਸ਼ਲ ਮੀਡੀਆ ਰਾਹੀਂ, ਜਿੱਥੇ ਤੱਕ ਸਾਡੀ ਆਵਾਜ਼ ਜਾਂਦੀ ਹੈ, ਵੱਧ ਤੋਂ ਵੱਧ ਇੱਥੇ ਆ ਕੇ ਸਾਥ ਦਿਓ, ਤਾਂ ਕਿ ਇਹ ਨਾ ਸੋਚੋ ਅੱਜ ਬਾਈ ਅਮਰੀਕ ਦਾ ਬੇਟਾ, ਕੱਲ ਨੂੰ ਸਾਡੇ ਨਾਲ ਵੀ ਹੋ ਸਕਦਾ, ਸਾਡੀ ਮਾਂ ਬੇਟਾ ਸਾਡਾ ਵੀ ਹੋ ਸਕਦਾ, ਕਿਉਂਕਿ ਇਹਨਾਂ ਦਾ ਜਿਹੜਾ ਇਹ ਕਾਰੋਬਾਰ ਬਣਾਇਆ ਹੋਇਆ, ਇਹਨੂੰ ਸਾਨੂੰ ਠੱਲ ਪਾਉਣ ਲਈ ਲੜਾਈ ਲੜਨੀ ਪੈਣੀ ਹੈ।
ਮੈਂ ਬੇਨਤੀ ਕਰਾਂਗਾ ਕਿ ਜਿਹੜਾ ਇਹ ਕੁੱਤਾ ਡਾਕਟਰ ਹੈ, ਇਹਦੀ ਹਾਏ ਹਾਏ ਦੇ ਜਿਹੜੇ ਨਾਰੇ ਹੈ ਉਹ ਪੂਰੇ ਸ਼ਹਿਰ 'ਚ ਗੂੰਜਣੇ ਚਾਹੀਦੇ, ਤੇ ਮੈਂ ਹੁਣ ਨਾਰੇ ਮਾਰਾਂਗਾ, ਉਹਦਾ ਜਵਾਬ ਤੁਸੀਂ ਸਾਰਿਆਂ ਨੇ ਹਾਏ ਹਾਏ ਨਾਲ ਦੇਣਾ। ਦਿਨੇਸ਼ ਹਸਪਤਾਲ ਮੁਰਦਾਬਾਦ। ਬਹੁਤ ਵਧੀਆ ਗੱਲ ਹੈ, ਇੱਕ ਮੁਰਦਾਬਾਦ ਵੀ ਜ਼ਰੂਰ ਕਹਿ ਦਿਓ, ਹਾਏ ਹਾਏ ਦੇ ਨਾਲ ਮੁਰਦਾਬਾਦ ਵੀ ਹੋ ਜੇ। ਦਿਨੇਸ਼ ਹਸਪਤਾਲ ਮੁਰਦਾਬਾਦ, ਕੁੱਤਾ ਡਾਕਟਰ ਮੁਰਦਾਬਾਦ, ਦਿਨੇਸ਼ ਹਸਪਤਾਲ ਮੁਰਦਾਬਾਦ, ਕਾਤਲ ਡਾਕਟਰ ਮੁਰਦਾਬਾਦ। ਸਾਥੀਓ, ਅੱਜ ਜਿਹੜੀ ਅਸੀਂ ਇੱਥੇ ਪਹੁੰਚੇ ਹੋਏ ਹਾਂ, ਦਲਿਤ ਜਥੇਬੰਦੀਆਂ ਵੱਲੋਂ ਵੀ ਜਿਹੜੀ ਹੈ ਇਸ ਕਾਲ ਨੂੰ ਸਮਰਥਨ ਦੇਣ ਲਈ ਆਏ ਆ, ਤੇ ਬਾਬਾ ਪਰਵਾਨਾ ਜੀ ਵੱਲੋਂ ਸਾਨੂੰ ਹੁਕਮ ਹੋਇਆ ਸੀਗਾ ਕਿ ਤੁਸੀਂ ਵੀ ਇੱਥੇ ਸਾਰਿਆਂ ਨੇ ਜਿਹੜੀ ਆਪਣੀ ਸ਼ਮੂਲੀਅਤ ਕਰਨੀ ਹੈ। ਤੇ ਅਸੀਂ ਸੋਸ਼ਲ ਮੀਡੀਆ ਤੇ ਜਿਹੜੀ ਪੂਰੀ ਵੀਡੀਓ ਦੇਖੀ ਹੈ, ਦੇਖ ਕੇ ਬੜੀ ਹੀ ਜਿਹੜਾ ਆ ਦੁੱਖ ਪਹੁੰਚਿਆ ਕਿ ਇੱਕ ਪਾਸੇ ਦਾ ਇੱਕ ਪਰਿਵਾਰ ਦਾ ਜਿਹੜਾ ਬੱਚਾ ਕਤਲ ਕਰ ਦਿੱਤਾ ਗਿਆ, ਉਸ ਤੋਂ ਬਾਅਦ ਉੱਥੇ ਸ਼ਰਮਿੰਦਾ ਹੋਣ ਦੀ ਬਜਾਏ, ਮਾਫੀ ਮੰਗਣ ਦੀ ਬਜਾਏ, ਇਹ ਡਾਕਟਰ ਹੈ ਜਿਹੜਾ, ਇਹਦਾ ਰਵੱਈਆ ਦੇਖੋ ਕਿ ਇਹ ਪਰਿਵਾਰ ਨੂੰ ਤੇ ਪਰਿਵਾਰ ਦੇ ਨਾਲ ਪਹੁੰਚੇ ਹੋਏ ਇੱਥੇ ਜਿਹੜੇ ਸਰਪੰਚ ਸੀਗੇ ਉਹਨਾਂ ਨੂੰ ਧਮਕਾਉਂਦਾ, ਗਾਲੀ ਗਲੋਚ ਕਰਦਾ, ਤੇ ਉਸ ਤੋਂ ਬਾਅਦ ਉੱਥੇ ਵੀ ਨਹੀਂ ਰੁਕਦਾ। ਉਸ ਤੋਂ ਬਾਅਦ ਜਿਹੜੀ ਹੋਰ ਜਥੇਬੰਦੀਆਂ ਇੱਥੇ ਪਹੁੰਚੀਆਂ ਉਹਨਾਂ ਨਾਲ ਬਦਤਮੀਜ਼ੀ ਕਰਦਾ। ਤੇ ਮੈਂ ਗੱਲ ਇੱਕ ਹੋਰ ਕਹਿਣਾ ਚਾਹਾਂਗਾ, ਬਾਬਾ ਜੀ ਪਰਵਾਨਾ ਜੀ ਨੂੰ ਬੇਨਤੀ ਕਰਾਂਗਾ ਕਿ ਜਿਸ ਤਰ੍ਹਾਂ ਹੀ ਅਸੀਂ ਨਾ ਅੱਜ ਲੋਕਾਂ ਦੇ ਹੱਕਾਂ 'ਚ ਖੜਦੇ ਆ, ਅੱਜ ਮੈਨੂੰ ਇਵੇਂ ਲੱਗਦਾ ਬਾਬਾ ਜੀ ਇਹ ਡਾਕਟਰ ਦਾ ਵਤੀਰਾ ਦੇਖ ਕੇ ਕਿ ਸਾਨੂੰ ਜਿਹੜੀ ਆ ਰਾਖੀ ਆਮ ਪਬਲਿਕ ਦੀ ਤਾਂ ਅਸੀਂ ਕਰਦੇ ਹੀ ਸੀਗੇ, ਹੁਣ ਸਾਨੂੰ ਪੁਲਿਸ ਦੀ ਰਾਖੀ ਵੀ ਕਰਨੀ ਪੈਣੀ ਹੈ, ਕਿਉਂਕਿ ਪੁਲਿਸ ਇੰਨੀ ਬੇਬਸ ਨਜ਼ਰ ਆਈ ਆ ਉਸ ਵੀਡੀਓ ਦੇ ਵਿੱਚ। ਇਵੇਂ ਲੱਗ ਰਿਹਾ ਸੀਗਾ ਕਿ ਇਹ ਡਾਕਟਰ ਜਿਹੜਾ ਆ ਆਪਣਾ ਗੁੱਸਾ ਜਾਂ ਆਪਣੀ ਬਦਤਮੀਜ਼ੀ ਪੁਲਿਸ ਨਾਲ ਵੀ ਕੱਢ ਦੇਗਾ, ਜਦ ਕਿ ਰਾਜਪੁਰਾ ਪੁਲਿਸ ਅੱਜ ਤੱਕ ਆਪਣੀ ਦਲੇਰੀ ਲਈ ਪਹਿਚਾਨੀ ਜਾਂਦੀ ਸੀ, ਮਗਰ ਪਤਾ ਨਹੀਂ ਕਿਹੜੀਆਂ ਮਜਬੂਰੀਆਂ ਸੀਗੀਆਂ ਕਿ ਜਦ ਇਤਨੇ ਵੱਡੇ ਵੱਡੇ ਜਥੇਬੰਦੀਆਂ ਦੇ ਆਗੂਕਾਰ ਵੀ ਖੜੇ ਸੀਗੇ ਤਾਂ ਵੀ ਜਿਹੜੀ ਪੁਲਿਸ ਬੇਵਸ ਤੇ ਹੱਥ ਖੜੀ ਨਜ਼ਰ ਆਈ ਹੈ। ਤੇ ਮੈਂ ਸਾਰੇ ਭਰਾਵਾਂ ਨੂੰ ਫੇਰ ਦੁਬਾਰਾ ਬੇਨਤੀ ਕਰਾਂਗਾ ਕਿ ਇਸ ਤੋਂ ਬਾਅਦ ਬਾਬਾ ਪਰਵਾਨਾ ਜੀ ਵੱਲੋਂ ਜੋ ਹੁਕਮ ਹੋਏਗਾ ਉਸ ਹੁਕਮ ਮੁਤਾਬਕ ਆਪਾਂ ਅਗਲਾ ਸੰਘਰਸ਼ ਕਰਨਾ ਹੈ। ਤੇ ਸਾਰਿਆਂ ਦਾ ਧੰਨਵਾਦ।